ਉਹ ਜਣਾ ਮੈਂ ਤਾਂ ਵਿੱਚ ਹੀ ਵੜ ਜਾ, ਕੈਮਰੇ ਦੇ ਵਿੱਚ ਵੜ ਜਾ। ਆਲੂ ਬੰਬ ਬਣੀ ਬੈਠੀ ਆ, ਆਲੂ ਬੰਬ। ਦੇਖਦੇ ਆ ਕਿਹੜੀ ਖੁੱਟ 'ਚ ਵੜੀ ਹੋਈ ਆ। ਦੇਖੋ ਕਿਵੇਂ ਬੁੱਤ ਬਣ ਕੇ ਖੜੀ ਆ। ਇਹਨੂੰ ਖੋਪੇ ਦਾ ਤੇਲ ਹੀ ਲਾਉਣਾ, ਹੋਰ ਚੱਕ ਕੇ ਸਰੋਂ ਦਾ ਲਾ ਦਿਓ, ਪੀਲੇ ਪੀਲੇ ਹੋ ਜਾਣਗੇ ਵਾਲ। ਹੈਲੋ ਗਾਇਸ, ਤੁਹਾਡਾ ਸਵਾਗਤ ਆ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸੋ ਅੱਜ ਦਾ ਵਲੌਗ ਹੈਗਾ ਜੀ ਸਪੈਸ਼ਲ, ਕਿਉਂਕਿ ਅੱਜ ਹੈਗਾ ਜੀ ਆਪਾਂ ਸ਼ਿਟੀ ਨੂੰ, Dog ਨੂੰ ਨਵਾਵਾਂਗੇ ਤੇ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਨਵਾਉਂਦੇ ਆ ਤੇ ਜਿਹੜੇ ਇਹਦੇ ਵਾਲ ਹੁੰਦੇ ਆ ਕਿਵੇਂ, ਮਤਲਬ ਕਿ ਪਹਿਲਾਂ ਰਫ ਹੁੰਦੇ ਆ, ਉਹਨੂੰ ਸਿਲਕੀ ਕਿਵੇਂ ਕਰੀਏ। ਤੇ ਆਹ ਦੇਖੋ ਜੀ ਆਪਣਾ ਡੌਗੀ, ਤੇ ਮਿੱਟੀ ਨਾਲ ਲਿਬੜ ਜਾਂਦੀ ਤੇ ਫਿਰ ਖੁਰਕ ਕਰਦੀ ਆ। ਤੇ ਤੁਸੀਂ ਵਾਲ ਦੇਖੋ, ਪਹਿਲਾਂ ਮੈਂ ਇਹਦੀਆਂ ਫੋਟੋਆਂ ਖਿੱਚੀਆਂ ਸੀ, ਮੈਂ ਕਿਹਾ ਥੰਬਨੇਲ ਤੇ ਲਾ ਦੂੰਗੀ ਬਿਫੋਰ ਆਫਟਰ ਵਾਲੀ। ਤੇ ਹੁਣ ਦੇਖੋ ਮਤਲਬ ਕਿ ਕਿੰਨੇ ਵਾਲ ਵਗੈਰਾ ਇਹਦੇ, ਤੇ ਨਵਾਉਣ ਤੋਂ ਬਾਅਦ ਵੀ ਤੁਹਾਨੂੰ ਆਪਾਂ ਇਹਦੇ ਵਿਊ ਦਿਖਾਵਾਂਗੇ। ਅਸੀਂ ਲੈ ਲਈ ਜੀ, ਕਰ ਦਈਏ ਫੇਰ ਸਟਾਰਟ। ਦੇਖੋ ਜੀ, ਜਿਵੇਂ ਹੁਣ ਇਹਦੇ ਮੂੰਹ ਦੀ ਕਟਿੰਗ ਵੀ ਸਾਰੀ ਕਰਨ ਵਾਲੀ ਆ ਤੇ ਵਾਲ ਜ਼ਿਆਦਾ ਵਧੇ ਹੋਏ, ਇਹਨੂੰ ਦੇਖਣ 'ਚ ਪ੍ਰੋਬਲਮ ਹੁੰਦੀ ਆ। ਤੇ ਕਾਫੀ ਦਿਨ ਤੋਂ ਮੈਂ ਸੋਚ ਰਹੀ ਸੀ, ਮੈਂ ਕਿਹਾ ਚੱਲ ਵੀਡੀਓ ਬਣਾਵਾਂਗੇ, ਨਾਲੇ ਬਾਕੀਆਂ ਨੂੰ ਪਤਾ ਲੱਗ ਜੂਗਾ। ਤੇ ਆਈਂ ਪਹਿਲਾਂ ਮਾੜਾ ਜਿਹਾ, ਤੇ ਆਪਾਂ ਇਹਦੇ ਪਿੱਛੋਂ ਜੀ ਵਾਲ ਕੱਟਦੇ ਸੀਗੇ ਕਿਉਂਕਿ ਇਹਦੇ ਗੰਢਾਂ ਵਗੈਰਾ ਬਣੀਆਂ ਹੋਈਆਂ ਸੀ ਆਈਂ ਕਰਕੇ, ਆਈਂ ਵਾਲੀਆਂ। ਤੇ ਇਹ ਜਦੋਂ ਪਿੱਛੇ ਜਾਂਦੀ ਆ ਪਸ਼ੂਆਂ ਵਾਲੇ 'ਚ ਜਾਂ ਜਾਂਦੀ ਆ ਖੇਤ 'ਚ, ਉਦੋਂ ਇਹਦੀਆਂ ਗੰਢਾਂ ਗਿੱਲੀਆਂ ਹੁੰਦੀਆਂ ਨੇ। ਹਜੇ ਤਾਂ ਵਿਚਾਰੀ ਸੁਸਤੀ ਜਿਹੀ 'ਚ ਆ, ਰੋਟੀ ਖਾ ਕੇ ਹਟੀ ਆ। ਲਓ ਜੀ, ਪਿੰਜਰੇ ਨੂੰ ਮੈਂ ਧੋ ਕੇ ਰੱਖਤਾ ਵਾ ਰੱਖਤਾ। ਨਵਾਉਣ ਤੋਂ ਬਾਅਦ ਬੈਲਾਂ ਨੂੰ ਸਿੱਧਾ ਆਪਾਂ ਪਿੰਜਰੇ 'ਚ ਵਾੜਾਂਗੇ, ਕਿਉਂਕਿ ਉਹ ਫਿਰ ਪਸ਼ੂਆਂ ਵਾਲੇ 'ਚ ਭੱਜ ਜਾਂਦੀ ਹੈ ਤੇ ਫਿਰ ਲਿਬੜ ਜਾਂਦੀ ਹੈ, ਜਾਂ ਫਿਰ ਜੀ ਇਹਦੇ ਨਾਲ ਖਹਿਣ ਲੱਗ ਜਾਂਦੀ ਹੈ, ਫਿਰ ਇਹ ਦੋਨੇ ਲੜ ਲੜਦੀਆਂ ਬਾਹਲੀਆਂ ਨੇ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਬੈਲਾਂ ਨੂੰ ਲੈਣ, ਦੇਖਦੇ ਆਂ ਕਿਹੜੀ ਖੁੱਟ 'ਚ ਵੜੀ ਹੋਈ ਆ। ਮੈਨੂੰ ਪਤਾ ਸੀ ਤੂੰ ਇੱਥੇ ਲੁਕੀ ਹੋਏਂਗੀ ਤੇ ਮੈਂ ਸਿੱਧਾ ਇੱਥੇ ਅਟੈਕ ਕੀਤਾ। ਚਲੋ ਜੀ, ਹੁਣ ਇਹਨੂੰ ਬਾਹਰ ਕੱਢੋ। ਚੱਲ ਚੱਲ ਚਲੀ ਆ ਜਾ। ਇਹ ਉੱਪੜੇ ਚੱਕੜੀ ਜੀ। ਹੁਣ ਤਾਂ ਜੀ ਐਨ ਪੂਰੀ ਸੁਸਤੀਆਂ ਦੇ ਵਿੱਚ ਆ ਇਹ। ਤੇ ਨਵਾਉਣ ਤੋਂ ਪਹਿਲਾਂ ਆਪਾਂ ਇਹਦੇ ਕੰਨਾਂ 'ਚ ਆਹ ਪਾਵਾਂਗੇ ਤੇ ਤਾਂ ਕਿ ਜਿਹੜਾ ਪਾਣੀ ਇਹ ਕੰਨਾਂ 'ਚ ਨਾ ਜਾਵੇ। ਇਹਨੂੰ ਪਾਵਾਂਗੇ ਕੰਨ 'ਚ ਨਾ ਬੇਟਾ, ਬਾਹਲੀ ਵਿੱਚ ਨਹੀਂ ਪਾਉਣਾ, ਜਸਟ ਇੰਨਾ ਕੁ। ਜੇ ਪਾਣੀ ਅੰਦਰ ਗਿਆ ਵੀ ਤਾਂ ਜਿਹੜਾ ਟਿਸ਼ੂ ਆ ਇਹ ਪਾਣੀ ਨੂੰ ਸੋਖ ਲੂਗਾ। ਦੇਖੋ ਕਿਵੇਂ ਬੁੱਤ ਬਣ ਕੇ ਖੜੀ ਆ। ਇਹਨੂੰ ਪਤਾ ਮੈਂ ਨਵਾਉਣ ਲੱਗੀ ਨੂੰ। ਨਹੀਂ ਨਹੀਂ ਕਰੀਏ ਜੀ। ਹੁਣ ਮੈਂ ਤੁਹਾਨੂੰ ਦੱਸਦੀ ਆ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਸਾਰੇ ਵਾਲਾਂ ਨੂੰ ਗਿੱਲੇ ਕਰਨਾ ਵਾ, ਜਿੰਨਾ ਪਾਣੀ ਸਾਰੇ ਵਾਲਾਂ ਤੇ ਚਲਾ ਜਾਊਗਾ ਵਿੱਚ ਤੱਕ। ਜੀ ਹੁਣ ਮੈਂ ਕੱਪ ਵਿੱਚ ਪਾਣੀ ਪਾ ਲਿਆ ਵਾ, ਆਪਾਂ ਇਹਨੂੰ ਪਾਣੀ 'ਚ ਮਿਕਸ ਕਰਕੇ ਲਾਵਾਂਗੇ ਸ਼ੈਂਪੂ ਨੂੰ। ਤਿੰਨ ਤੋਂ ਚਾਰ ਸਕੂਪ ਪਾ ਲਏ ਆ ਮੈਂ। ਚਲੋ ਆਪਾਂ ਵਰਤੇ ਜੀ ਡਵ, ਇਹਦੇ ਨਾਲ ਸ਼ਾਈਨਿੰਗ ਤੇ ਸੌਫਟ ਬਾਹਲੇ ਹੁੰਦੇ ਵਾਲ।
ਚੰਗੀ ਤਰ੍ਹਾਂ ਆਪਾਂ ਇਹਨੂੰ ਕਰਨਾ, ਇਹਨੂੰ ਆਪਾਂ ਦੋ ਵਾਰੀ ਲਾ ਸਕਦੇ ਹਾਂ, ਜਿਵੇਂ ਦੋ ਵਾਰੀ ਆਪਾਂ ਕੱਪ 'ਚ ਮਿਕਸ ਕਰਕੇ ਮੈਲ ਸਾਰੀ ਨਿਕਲ ਜਾਂਦੀ ਹੈ ਇਹਦੀ, ਜਿਵੇਂ ਆ ਪੀਲੇ ਪੀਲੇ ਵਾਲ।
ਵੀਡੀਓ ਬਣਦੀ ਵੀਡੀਓ। ਓ ਬੈਲਾ ਦੀ ਵੀਡੀਓ ਬਣਦੀ ਹੈ।
ਜੇ ਤੁਹਾਨੂੰ ਪੈਰ ਨਹੀਂ ਹੱਥ ਲਾਉਂਦੇ, ਤੁਸੀਂ ਕੱਪ ਦੇ ਵਿੱਚ ਇਹਨੂੰ ਐਂ ਡਿੱਪ ਕਰ ਦਿਓ ਤੇ ਨੌਹਾਂ ਦੇ ਵਿੱਚ ਚੰਗੀ ਤਰ੍ਹਾਂ ਇਹਦੇ ਜਾ ਵੜੂਗਾ ਸ਼ੈਂਪੂ। ਤੇ ਐਂ ਦੂਜੇ ਪੈਰ ਦੇ ਨੂੰ। ਪਰ ਆਏਂ ਆ, ਇਹ ਜਦੋਂ ਨਹਾਉਂਦੀ ਆ ਇੰਨੀ ਉਹ ਵਧੀਆ ਆਰਾਮ ਨਾਲ ਖੜ ਜਾਂਦੀ ਆ, ਚੁੱਪ ਚਪੀਤੀ ਵਿਚਾਰੀ। ਤੇ ਹੁਣ ਆਪਾਂ ਇਹਦੇ ਥੱਲੇ ਸਾਫ਼ ਕਰਾਂਗੇ। ਤੇ ਇੱਥੇ ਜਿਵੇਂ ਤੁਹਾਨੂੰ ਪਤਾ ਹੁੰਦਾ ਵਾ, ਇਹਨਾਂ ਦੇ ਬਲੈਕ ਬਲੈਕ ਕਈ ਵਾਰ ਜੰਮ ਜਾਂਦਾ ਤੇ ਉਹ ਮੈਲ ਹੁੰਦੀ ਆ। ਤੇ ਉਹਨੂੰ ਆਪਾਂ ਹੱਥ ਨਾਲ ਹੀ ਰਗੜ ਕੇ, ਜੇ ਤੁਹਾਡੇ ਕੋਲ ਕੋਈ ਸਪੌਂਜ ਵਗੈਰਾ ਹੁੰਦੀ ਆ ਤਾਂ ਤੁਸੀਂ ਉਹਦੇ ਨਾਲ ਵੀ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਨਹਾਉਂਦੇ ਆ ਤਾਂ ਪਾਣੀ ਪਾ ਦਈਏ। ਸ਼ੈਂਪੂ ਆਪਾਂ ਚੰਗੀ ਤਰ੍ਹਾਂ ਲਾ ਲਿਆ। ਨੋ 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 ਨੋ। ਦੇਖੋ ਪਹਿਲੇ ਵਾਸ਼ ਦੇ ਨਾਲ ਕਿੰਨੇ ਵਧੀਆ ਹੋ ਗਏ ਵਾਲ। ਹੁਣ ਆਪਾਂ ਲਾਉਂਦੇ ਹਾਂ ਸੈਕਿੰਡ ਵਾਸ਼। ਹੁਣ ਇੰਨੀ ਮੈਲ ਨਹੀਂ ਨਿਕਲਣੀ ਹੈਗੀ, ਹੁਣ ਤਾਂ ਜਸਟ ਝੱਗ ਹੀ ਨਿਕਲਣੀ ਆ। ਲੋ ਗਾਇਸ, ਬੈਲਾ ਨੂੰ ਨਵਾ ਕੇ ਪਿੰਜਰੇ 'ਚ ਵਾੜਤਾ ਵਾ। ਦੇਖੋ ਜੀ, ਹੁਣ ਇਹ ਗਿੱਲੀਆਂ ਨੂੰ ਕਰਦੇ ਜੀ ਤੌਲੀਏ ਨਾਲ ਸਾਫ਼। ਕੰਘਾ ਤਾਂ ਛੱਡੋ ਭਾਈ, ਕਾਂਗਾ ਖਾਂਗਾ ਖਾਂਗਾ ਛੱਡੋ। ਇਹ ਹੈਗਾ ਜੀ ਇਹਦਾ ਕੰਘਾ ਤੇ ਹੈਗਾ ਇਹਦਾ ਨਹੁੰ ਕੱਟਣ ਵਾਲਾ ਤੇ ਹੈਗੀ ਜੀ ਕੈਂਚੀ। ਚਲੋ ਜੀ, ਪਹਿਲਾਂ ਇਹਨੂੰ ਆਪਾਂ ਕਰਦੇ ਹਾਂ ਸਾਫ਼। ਦੇਖੋ ਜੀ, ਆਪਣੀ ਬੈਲਾ ਦੇ ਵਾਲ ਜਦੋਂ ਮੈਂ ਤੌਲੀਏ ਨਾਲ ਸਾਫ਼ ਕਰਦੀ ਤੇ ਬਹੁਤ ਫਰਕ ਪੈ ਜਾਂਦਾ। ਆਪਾਂ ਇੱਥੇ ਮਾਰਾਂਗੇ ਕੰਘਾ, ਤੇ ਕੰਘਾ ਜੀ ਅਸੀਂ ਵਰਤਦੇ ਹਾਂ ਆਹ ਵਾਲਾ ਸਟੀਲ ਦਾ ਕੰਘਾ ਵਾ। ਪਹਿਲਾਂ ਇਹਦੇ ਗੁੰਝਲਾਂ ਕੱਢਾਂਗੇ ਸਾਰੀਆਂ। ਵਾਲਾਂ ਦੇ ਵਾਲ ਦੇਖੋ ਅੱਗੇ ਨਾਲੋਂ ਕਿੰਨੇ ਜ਼ਿਆਦਾ ਸਮੂਥ ਤੇ ਸ਼ਾਈਨਿੰਗ ਲੱਗ ਰਹੀ ਆ। ਪਹਿਲਾਂ ਆਪਾਂ ਸਿੱਧਾ ਕੰਘਾ ਮਾਰਾਂਗੇ। ਕੋਸ਼ਿਸ਼ ਕਰੋ ਕਿ ਤੁਸੀਂ ਗਿੱਲੇ ਵਾਲਾਂ ਤੇ ਕੰਘਾ ਮਾਰਿਓ। ਇਹਦਾ ਧਿਆਨ ਹੁਣ ਹੈਨਾ ਵੱਲ ਆ। ਹੈਨਾ ਫਿਰਦੀ ਆ ਆਰਾਮ ਨਾਲ ਟਹਿਲਦੀ, ਉਹਨੂੰ ਆਏ ਆ ਇਹਨੂੰ ਆਏ ਕਿ ਉਹਨੂੰ ਕਾਹਤੋਂ ਨਹੀਂ ਨਵਾਇਆ ਹੈਗਾ। ਲੈ ਬੈਲਾ, ਫਿਰ ਉਹ ਦੇਖਣਗੇ ਕਿਵੇਂ ਸਾਰੇ ਜਣੇ, ਤੂੰ ਤਾਂ ਪਿੱਛੇ ਭੱਜੀ ਜਾਂਦੀ ਆ।
ਦੇਖੋ ਗਾਇਸ, ਮੋਟੂ ਸਾਡਾ ਮੋਟੂ ਮੋਟੂ ਚੰਗਾ। ਅਰੇ ਕੈਮਰਾ, ਆ ਕੈਮਰਾ, ਅਰੇ ਕੈਮਰਾ ਹੀ ਉਹ ਹੈ ਨਾ, ਮੈਂ ਤਾਂ ਊਂ ਹੀ ਕਿਹਾ ਸੀ। ਊਂ ਦੇਖੋ ਗਾਇਸ, ਇਹਦੇ ਐਂ ਗੱਠਾਂ ਨਿਕਲਦੀਆਂ ਨੇ, ਦੇਖੋ ਨਾ ਹੀ ਨਿਕਲਦੀਆਂ। ਇਹ ਜਦੋਂ ਥੱਲੇ ਬਹਿੰਦੀ ਆ, ਜਿਵੇਂ ਤੇ ਬੈਕ ਸਾਈਡ ਤੇ ਆ ਦੇ ਆ ਬਣੀ ਹੋਈ ਗੱਠ। ਆਪਾਂ ਉੱਪਰ ਉੱਪਰੋਂ ਸਾਰੀਆਂ ਗੱਠਾਂ ਕੱਟ ਦਾਂਗੇ ਤੇ ਫਿਰ ਆਪਾਂ ਥੱਲੇ ਜਿਹੜੀਆਂ ਗੱਠਾਂ ਹੋਣਗੀਆਂ ਕੱਟਾਂਗੇ। ਦੇਖੋ, ਨਾ ਇਹ ਚ ਗੁੰਝਲ ਨਿਕਲੇ ਨਾ ਵਾਸਤਾ। ਕਿਵੇਂ ਆ? ਇਹਨੂੰ ਕਿੰਨੀ ਵਾਰ ਕਿਹਾ ਪਿੱਛੇ ਨਾ ਜਾ, ਨਾ ਜਾ। ਇਹ ਕਿਹੜਾ ਹਟਦੀ ਆ, ਅੱਖ ਹੀ ਨਹੀਂ ਲੱਗਦੀ ਮੇਰੀ। ਅੱਖਾਂ ਤੇ ਜਦੋਂ ਵੀ ਤੁਸੀਂ ਕਟਿੰਗ ਕਰੋ, ਪਲੀਜ਼ ਧਿਆਨ ਨਾ ਕਰਿਓ। ਪਹਿਲਾਂ ਤੁਸੀਂ ਦੇਖ ਲਿਓ ਕਿਹੜੇ ਵਾਲ ਕੱਟਣ ਵਾਲੇ ਹਨਾ ਅੱਖਾਂ ਦੇ ਮੂਹਰੇ ਆਉਂਦੇ ਆ। ਹੁਣ ਦੇਖੋ ਗਾਇਸ, ਅੱਗੇ ਨਾਲੋਂ ਅੱਖਾਂ ਕਿੰਨੀਆਂ ਦੀਂਦੀਆਂ ਨੇ। ਦੇਖੋ ਗਾਇਸ, ਅੱਗੇ ਨਾਲੋਂ ਕਿੰਨੀ ਸੋਹਣੀ ਬਿਊਟੀਫੁਲ ਲੱਗ ਰਹੀ ਆ ਬੈਲੂ ਆਪਣੀ। ਆਹ ਵੇਖੋ, ਇਹ ਆਪਦੀ ਭਾਤੀ ਦਿੰਦੀ ਨਹੀਂ, ਤੂੰ ਨਾ ਛਾਲ ਮਾਰ ਜੀ। ਤੇ ਪਿੱਛੋਂ ਵੀ ਦੇਖੋ, ਇਹ ਇੰਨੇ ਵਾਲ ਕੱਟਤੇ ਆ, ਹਜੇ ਕਟਾ ਨਹੀਂ ਰਹੀ। ਇਹ ਗੱਠਾਂ ਹੀ ਬਣੀਆਂ ਹੋਈਆਂ ਸਾਰੀਆਂ ਇਹਦੇ। ਇਹ ਵੀ ਮੈਂ ਹਜੇ ਹੌਲੀ ਹੌਲੀ ਕੱਟ ਰਹੀ ਹਾਂ। ਹੁਣ ਰਹਿ ਗਈ ਲਾਸਟ ਚੀਜ਼, ਹੁਣ ਆਪਾਂ ਇਹਦੇ ਤੇ ਲਾਵਾਂਗੇ ਖੋਪੇ ਦਾ ਤੇਲ। ਠੀਕ ਹੈ ਜੀ। ਓਏ ਗਿਆ ਸੀ ਕੈਮਰਾ, ਸੁਸਾਈਡ ਕਰਨ ਲੱਗਾ ਸੀਗਾ। ਪਹਿਲਾਂ ਹੱਥਾਂ ਤੇ ਲਾਵਾਂਗੇ ਪਹਿਲਾਂ, ਠੀਕ ਆ। ਇਹਨਾਂ ਸ਼ਾਈਨਿੰਗ ਬਣੀ ਰਹੂਗੀ। ਤੇ ਜਿਵੇਂ ਇਹ ਰੈਡਿਸ਼ ਵਗੈਰਾ, ਜਿਵੇਂ ਆਹ ਦੇ ਇੱਥੇ ਆ ਨਾ ਜ਼ਖਮ ਵਗੈਰਾ ਬਣ ਜਾਂਦੇ ਆ, ਤੇ ਉਹਦੇ ਨਾਲ ਵੀ ਸਹੀ ਆ। ਠੀਕ ਆ, ਤੇ ਕਰਕੇ ਚੰਗੀ ਤਰ੍ਹਾਂ ਫਿਰ ਆਪਾਂ ਫੇਰ ਇਹ 'ਤੇ ਕੰਘਾ ਲਾਵਾਂਗੇ, ਮਾਰਾਂਗੇ ਇਹਦੇ ਤੇ। ਓਕੇ ਓਕੇ ਗਾਇਸ, ਆਪਾਂ ਇਹਦੇ ਢਿੱਡ ਤੇ ਵੀ ਲਾ ਦਾਂਗੇ। ਜਿਹੜਾ ਕੁੱਤੇ ਨੂੰ ਐਲਰਜੀ ਵਗੈਰਾ ਕਰਦਾ ਤਾਂ ਤੁਸੀਂ ਰਹਿਣ ਦਿਓ, ਠੀਕ ਹੈ ਜੀ। ਇੱਕ ਵਾਰੀ ਤੇ ਕੰਨਾਂ ਦੇ ਵਿੱਚ ਸਪੈਸ਼ਲੀ, ਠੀਕ ਆ, ਐਂ ਕਰਕੇ।
ਹੁਣ ਆਪਾਂ ਚੰਗੀ ਤਰ੍ਹਾਂ ਮਸਾਜ ਕਰ ਦਈਏ ਬੈਲਾ ਦੀ, ਮਸਾਜੀ ਮਸਾਜੀ ਕਰ ਲਓ ਬੈਲਾ ਦੀ। ਤੇ ਵਾਲ ਵੀ ਆਪਣੇ ਐਨ ਪੂਰੀ ਚੰਗੀ ਤਰ੍ਹਾਂ ਸੁੱਕ ਗਏ ਆ ਤੇ ਨਾ ਹੁਣ ਇਹ ਕੰਬਦੀ ਆ। ਪਹਿਲੇ ਕੰਬਦੀ ਸੀਗੀ ਕਿਉਂਕਿ ਇਹ ਗਿੱਲੀ ਸੀ, ਹੁਣ ਇਹ ਸਹੀ ਆ। ਵਿੱਚ ਹੀ ਵੜ ਜਾ, ਹੂੰ ਵਿੱਚ ਹੀ ਵੜ ਜਾ, ਕੈਮਰੇ ਦੇ ਵਿੱਚ ਵੜ ਜਾ। ਖੋਪੇ ਦਾ ਤੇਲ ਹੀ ਲਾਉਣਾ, ਹੋਰ ਚੱਕ ਕੇ ਸਰੋਂ ਦਾ ਲਾ ਦਿਓ, ਪੀਲੇ ਪੀਲੇ ਹੋ ਜਾਣਗੇ ਵਾਲ। ਠੀਕ ਹੈ, ਖੋਪੇ ਦਾ ਤੇਲ ਸਾਰੇ ਤੇਲਾਂ ਨਾਲੋਂ ਬੈਸਟ ਆ। ਜੇ ਤੁਸੀਂ ਜ਼ਿਆਦਾ ਅਮੀਰ ਹੋ ਤਾਂ ਅਲਮੰਡ ਦਾ ਲਾ ਸਕਦੇ ਹੋ। ਪਹਿਲਾਂ ਆਪਾਂ ਸਿੱਧੇ ਵਾਲ ਵਾਹ ਦਈਏ ਇੱਕ ਵਾਰੀ, ਠੀਕ ਹੈ। ਹੁਣ ਆਪਾਂ ਇਹਦੇ ਵਾਲ ਵਾਹ ਦਾਂਗੇ, ਜਿਵੇਂ ਵਾਹੀ ਦੇ ਵਾਲ ਉਸ ਤਰ੍ਹਾਂ ਵਾਹਾਂਗੇ। ਤੇ ਕਮੈਂਟ ਵਿੱਚ ਦੱਸਿਓ ਕਿ ਸ਼ਿਟੀਏ ਦੇ ਵਾਲ ਐਂ ਕਾਹਤੋਂ ਵਾਹੀ ਦੇ ਆ। ਪੂੰਛ ਤਾਂ ਰਹਿ ਗਈ ਸੀ ਬੈਲਾ ਦੀ ਹੋਈ। ਚਲੋ ਜੀ, ਹੁਣ ਸਾਡਾ ਬੈਲੂ ਰੈਡੀ ਆ। ਹੁਣ ਬੈਲਾ ਦਾ ਆਪਾਂ ਵਿਆਹ ਕਰ ਦੇਣਾ। ਅੱਖਾਂ ਤੋਂ, ਅੱਖਾਂ 'ਚ ਜਿਵੇਂ ਵਾਲ ਵੂਲ ਨਾ ਜਾ ਵੜਨ। ਲਓ ਜੀ, ਹੁਣ ਆਪਣੀ ਬੈਲਾ ਰੈਡੀ ਆ। ਗਾਇਜ਼, ਹੁਣ ਦੇਖੋ ਬੈਲਾ ਨਵਾਉਣ ਤੋਂ ਬਾਅਦ, ਓਏ, ਤੇ ਜਦੋਂ ਵੀ ਤੁਸੀਂ ਆਪਣੇ ਡੋਗੀ ਨੂੰ ਨਵਾਉਂਦੇ ਹੋ ਤਾਂ ਉਹਨੂੰ ਟਰੀਟ ਜ਼ਰੂਰ ਦਿਓ, ਤਾਂ ਕਿ ਉਹਨੂੰ ਪਤਾ ਲੱਗ ਜੂ ਕਿ ਮੈਨੂੰ ਟਰੀਟ ਕਿਸ ਕਿਸ ਗੱਲ ਦੀ ਮਿਲੀ ਆ। ਤੇ ਇਹ ਮਹਾਰਾਣੀ ਫੋਕ ਕੱਟਦੀ ਹੀ ਮੰਗੀ ਜਾਂਦੀ ਆ। ਚੱਲ ਬੈਠ ਥੱਲੇ, ਕੈਚ ਕਰ ਲਾ। ਹੁਣ ਤੁਹਾਨੂੰ ਹੈ ਨਾ ਕੈਚ ਕਰਕੇ ਦਿਖਾਊਗੀ। ਰੁਕ ਜਾ ਬੈਲਾ, ਹਜੇ ਰੁਕ ਜਾ। ਹੈ ਨਾ ਕੈਚ। ਹਾਂ, ਹੁਣ ਬੈਲਾ ਵੀ ਕੈਚ ਕਰੂਗੀ, ਕਰੂਗੀ ਬੈਲਾ ਕੈਚ। ਚੱਲ ਬੈਲਾ ਸਿੱਟ, ਪਹਿਲਾਂ ਬੈਠ ਥੱਲੇ। ਬੈਲਾ ਸਿੱਟ, ਸਿੱਟ। ਹੈ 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 ਨੀ ਭੈਣੇ, ਕਿੱਧਰੇ ਨਹੀਂ ਜਾਂਦੀ। ਪਹਿਲੇ ਬੈਠ ਥੱਲੇ, ਚੱਲ ਪੁੱਤ ਥੱਲੇ ਬੈਠ, sit sit, catch, very good. ਹੁਣ ਹੈਲੋ ਕਰਕੇ ਦਿਖਾ ਦੇ ਮੈਨੂੰ, ਹੈਲੋ ਕਰ ਦੇ। ਹੈ ਦੋਨਾਂ ਹੱਥਾਂ ਨਾਲ? ਓ ਮਾਈ ਗॉड, ਇੱਕ ਹੱਥ ਨਾਲ ਕਰ ਹੈਲੋ। ਗੁੱਡ ਗਰਲ। ਨੱਚ ਕੇ ਵੀ ਵਿਖਾ ਦੇ ਹੁਣ ਸਾਨੂੰ। ਤੇ ਆ ਗਈ ਆਪਣੀ ਕੁਕੀਜ਼ ਟਰੀਟ, ਤੇ ਤੁਸੀਂ ਆਪਦੇ ਡੌਗਸ ਨੂੰ ਜ਼ਰੂਰ ਪਾਇਆ ਕਰੋ, ਚਾਹੇ ਉਹ ਕੋਈ, ਜੇ ਤੁਸੀਂ ਉਹਨੂੰ ਸਿਖਾਉਣਾ ਹੋਵੇ ਹੈਂਡ ਸ਼ੇਕ ਜਾਂ ਸਿੱਟ ਵਗੈਰਾ ਸਿਖਾਉਣਾ ਹੋਵੇ, ਜਾਂ ਨਵਾਉਣ ਤੋਂ ਬਾਅਦ ਜਿਵੇਂ ਕੋਈ ਵਾਲ ਵਗੈਰਾ ਕਟਾਉਂਦੇ। ਹੁਣ ਦੇਖੋ ਕਿੰਨਾ ਫਰਕ ਆ ਅੱਖਾਂ ਦਾ, ਤੇ ਉਹਨੂੰ ਪਤਾ ਲੱਗ ਜੂ ਕਿ ਮੈਨੂੰ ਕਿਸ ਗੱਲ ਦੀ ਇਹ ਮਿਲ ਰਹੀ ਹੈ ਟਰੀਟ। ਠੀਕ ਆ।
ਇਹ ਨਹੀਂ ਮਿੰਨੀ ਹੈ ਨਾ, ਵਿਚਾਰੀ ਝਾਕੀ ਜਾਂਦੀ ਹੈ ਨਾ। ਲੈਣੀ ਤੂੰ ਵੀ? ਚਲ ਹੈ ਨਾ ਨੂੰ ਵੀ ਇੱਕ ਪਾ ਦੇ ਹੈ ਨਾ। ਚੱਲ ਪਹਿਲਾਂ ਹੈਲੋ ਕਰਕੇ ਦੱਸੂਗੀ ਸਾਨੂੰ। ਹੈਲੋ ਕਰ ਦੇ। ਨੋ, ਹੈਲੋ ਹੈਲੋ ਹੈਲੋ। ਐ ਦੂਜੇ ਹੱਥ ਨਾਲ ਕਰ। Very good. ਲੈਣੀ ਹੈ ਟ੍ਰੀਟ ਹੁਣ? ਲੈ, ਕੈਚ। ਨੋ ਨੋ ਨੋ। ਅਰੇ ਇੱਧਰ ਆ ਗਈ, ਇੱਧਰ ਆ ਗਈ। ਚੱਲ ਬੈਠ ਹੈ ਨਾ, ਥੱਲੇ ਬੈਠ। ਇਹਨੂੰ ਆਏ ਆ ਕਿਤੇ ਹੈ ਨਾ ਦੀ ਹੈ ਟ੍ਰੀਟ, ਤੇਰੀ ਨਹੀਂ ਹੈਗੀ। ਹੈ ਨਾ, ਕੈਚ। ਚਲੋ ਬਸ ਬਸ, ਇੰਨੀ ਨਹੀਂ ਖਾਣੀ। ਤੇ ਹੁਣ ਦੇਖੋ ਅੱਗੇ ਨਾਲੋਂ ਕਿੰਨਾ ਫਰਕ ਆ। ਤੇ ਤੁਹਾਨੂੰ ਦੱਸਿਓ ਕਿਵੇਂ ਲੱਗੀ ਵੀਡੀਓ, ਤੇ ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ। Thanks for watching, bye.